ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਨੇ ਜਿਹੜੇ ਬੜੇ ਗੰਭੀਰ, ਆਪਾਂ ਕਹਿ ਸਕਦੇ ਹਾਂ, ਇਲਜ਼ਾਮ ਨੇਗੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਉੱਤੇ। ਉਹਨਾਂ ਨੇ ਗੱਲ ਕੀਤੀ ਹੈ ਕਰਨਾਟਕਾ ਦੀ। ਕਰਨਾਟਕਾ ਦੀ ਜਿਹੜੀ ਲੋਕ ਸਭਾ ਸੀਟ ਹੈ ਬੰਗਲੁਰੂ, ਬੰਗਲੁਰੂ ਦੇ ਵਿੱਚ ਸੱਤ ਵਿਧਾਨ ਸਭਾ ਹਲਕੇ ਪੈਂਦੇ ਨੇ। ਉਹ ਕਹਿੰਦੇ ਵੀ ਛੇ ਤੇ ਕਾਂਗਰਸ ਪਾਰਟੀ ਅੱਗੇ ਜਾ ਰਹੀ ਸੀ, ਜਿਹੜਾ ਸੱਤਵਾਂ ਹਲਕਾ ਪੈਂਦਾ ਹੈ ਮਹਾਦੇਵਪੁਰਾ, ਮਹਾਦੇਵਪੁਰਾ ਦੇ ਵਿੱਚ ਕਿਵੇਂ ਪਿੱਛੇ ਰਹੀ, ਕੀ ਕਾਰਨ ਸੀਗਾ, ਪੂਰੀ ਡਿਟੇਲ ਦੇ ਵਿੱਚ ਉਹਨਾਂ ਨੇ ਦੱਸਿਆ।
ਹੂੰ
ਕੀ ਹੈ ਇਹਦੇ ਬਾਰੇ ਜਾਣਕਾਰੀ ਪੂਰੀ, ਇਹਦੇ ਬਾਰੇ ਆਪਾਂ ਦਰਸ਼ਕਾਂ ਦੇ ਨਾਲ ਸਾਂਝੀ ਕਰੀਏ।
ਤੇ ਮੈਂ ਹੈਰਾਨ ਹਾਂ ਵੀ ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਕਈ ਵਾਰੀ ਤਾਂ ਇਹ ਹੁੰਦਾ ਵੀ ਰਾਜਨੀਤਿਕ ਬਿਆਨ ਹੁੰਦੇ ਨੇ, ਵੈਸੇ ਆਮ ਵਿਰੋਧੀ ਧਿਰਾਂ ਨੇ ਕਰਨੀ ਹੁੰਦਾ ਆਪਣਾ ਕੰਮ ਤੇ ਸੱਤਾਧਾਰੀ ਪਾਰਟੀ ਨੇ ਆਪਣਾ ਕੰਮ ਕਰਨਾ ਹੁੰਦਾ, ਪਰ ਉਹਨਾਂ ਵੱਲੋਂ ਜਿਵੇਂ ਉਹਨਾਂ ਨੇ ਕਿਹਾ ਗਿਆ ਸੀ ਵੀ ਦਸਤਾਵੇਜ਼ਾਂ ਸਮੇਤ ਮੈਂ ਇਹ ਸਾਰਾ ਕੁਛ ਲੋਕਾਂ ਦੀ ਕਚਹਿਰੀ 'ਚ ਰੱਖੂੰਗਾ, ਤੇ ਉਹਨਾਂ ਨੇ ਉਹਨਾਂ ਨੇ ਉਹਨਾਂ ਦੇ ਦੱਸਣ ਅਨੁਸਾਰ ਵੀ ਅਸੀਂ ਇਹ ਕੰਮ ਪਿਛਲੇ ਛੇ ਮਹੀਨਿਆਂ ਤੋਂ ਕਰਦੇ ਆ ਰਹੇ ਸੀ।
ਹੂੰ ਬਿਲਕੁਲ ਹੂੰ ਸਬੂਤਾਂ ਦੇ ਆਧਾਰ ਤੇ ਕਰੂੰਗਾ। ਹੂੰ ਹੂੰ ਜੀ।
ਸਾਰੀ ਇਹ ਪੜਤਾਲ ਦਾ ਜਿਹੜਾ ਕੰਮ ਹੈ ਬਕਾਇਦਾ ਇੱਕ ਕਮੇਟੀ ਬਣਾ ਕੇ, ਤੇ ਉਹਨਾਂ ਦਾ ਇਹ ਵੀ ਦੋਸ਼ ਹੈ ਸਰਕਾਰ 'ਤੇ ਜਾਂ ਕਮਿਸ਼ਨ 'ਤੇ, ਸਰਕਾਰ 'ਤੇ ਨਹੀਂ ਕਮਿਸ਼ਨ 'ਤੇ ਕਹਾਂਗੇ ਆਪਾਂ, ਵੀ ਅਸੀਂ ਉਹਨਾਂ ਤੋਂ ਵੀ ਸਾਰਾ ਕੁਛ ਰਿਕਾਰਡ ਉਪਲਬਧ ਕਰਾਉਣ ਲਈ ਬੇਨਤੀ ਕੀਤੀ, ਲਿਖਤੀ ਵੀ ਦਿੱਤਾ ਸਾਰਾ ਕੁਛ, ਪਰੰਤੂ ਕਮਿਸ਼ਨ ਵੱਲੋਂ ਸਾਨੂੰ ਉਹ ਮਤਲਬ ਪੂਰੀ ਤਰ੍ਹਾਂ ਜਿਹੜੀ ਦਸਤਾਵੇਜ਼ ਮੁਹੱਈਆ ਨਹੀਂ ਕਰਵਾਏ ਗਏ।
ਹੂੰ ਜੀ, ਨਹੀਂ ਕਰਵਾਏ।
ਇਹ ਕਹਿੰਦੇ ਵੀ ਅਸੀਂ ਸਾਰਾ ਕੁਛ ਜਿਹੜੀ ਸਾਡੀ ਕਮੇਟੀ ਬਣੀ ਸੀ ਆਪਦੇ ਪੱਧਰ 'ਤੇ ਇਹ ਸਾਰਾ ਕੁਛ ਅਸੀਂ ਬਹੁਤ ਕੁਛ ਕੱਢ ਕੇ ਲਿਆਏ ਹਾਂ।
ਹੂੰ ਹੂੰ
ਵੀ ਹੈਰਾਨਗੀ ਦੀ ਗੱਲ ਹੈ ਵੀ ਇਹ ਜਿਹੜੇ ਅੰਕੜੇ ਨੇ ਬਹੁਤ ਮਤਲਬ ਵੀ ਭਾਰਤ ਦੇ ਲੋਕਤੰਤਰ ਲਈ ਇੱਕ ਖਤਰੇ ਦੀ ਘੰਟੀ ਵੀ ਕਹੀ ਜਾ ਸਕਦੀ ਹੈ, ਇਹਦੇ 'ਚ ਇਹਦੇ 'ਚ ਵੀ ਕੋਈ ਰੌਲਾ ਨਹੀਂ ਜਿਸ ਕਿਸਮ ਦੇ ਉਹਨਾਂ ਦੇ ਦੋਸ਼ ਨੇ।
ਜੀ ਕਹਿ ਕਹਿ ਸਕਦੇ ਹਾਂ। ਹੂੰ ਬਿਲਕੁਲ। ਹੂੰ
ਤੇ ਪਰਸੋਂ ਮਤਲਬ ਜਿਹੜੀ ਪ੍ਰੈਸ ਕਾਨਫਰੰਸ ਸੀ ਉਹਦੇ ਵਿੱਚ ਉਹਨਾਂ ਨੇ ਜਿਹੜੇ ਦੋਸ਼ ਲਾਏ ਉਹਨਾਂ ਦੇ ਕਹਿਣ ਮੁਤਾਬਕ ਜਿਹੜੀ ਆਪਣੇ ਮਹਾਦੇਵਪੁਰਾ ਦੀ ਆਪਣੀ ਇੱਕੋ ਇੱਕ ਸੀ ਵਿਧਾਨ ਸਭਾ ਦੀ, ਵਿਸ਼ੇਸ਼ ਤੌਰ 'ਤੇ ਉਹਨੂੰ ਟਾਰਗੇਟ ਕੀਤਾ।
ਹੂੰ ਕਰਨਾਟਕ ਦੇ ਬੰਗਲੁਰੂ 'ਚ। ਹੂੰ
ਉਹਨਾਂ ਦਾ ਕਹਿਣਾ ਹੈ ਵੀ ਜਿਹੜਾ ਕਰਨਾਟਕ ਦੀਆਂ ਲੋਕ ਸਭਾ ਦੀਆਂ ਸੱਤ ਸੀਟਾਂ ਨੇ,
ਹੂੰ
ਸੱਤ ਸੀਟਾਂ 'ਚੋਂ ਕਹਿੰਦੇ ਵੀ ਕਾਂਗਰਸ ਜਿਹੜੀ ਸਾਡੀ ਸੀ ਸੱਤਾਂ 'ਚੋਂ ਛੇ 'ਤੇ ਲੀਡ ਕਰ ਰਹੀ ਸੀ, ਪਰੰਤੂ ਜਿਹੜਾ ਇਹ ਮਹਾਦੇਵਪੁਰਾ ਵਿਧਾਨ ਸਭਾ ਹਲਕਾ ਹੈ ਇਹਦੇ 'ਚ ਜਿਹੜੀ ਵੋਟਾਂ ਦੀ ਚੋਰੀ ਸ਼ਬਦ ਵੀ ਕਹਿੰਦੇ ਨੇ ਉਹ, ਵੀ ਵੋਟਾਂ ਦੀ ਇਹਦੇ 'ਚ ਸਿਰਫ ਇਸ ਹਲਕੇ 'ਚ ਚੋਰੀ ਹੋਣ ਕਾਰਨ ਅਸੀਂ ਮਤਲਬ ਉੱਥੋਂ ਸਾਡੀ ਸੀਟ ਸੀਟ ਸਾਡੇ ਉਹ ਕਾਂਗਰਸ ਦੇ ਕਹਿ ਲਓ ਵੀ ਜਾਣੀ ਭਾਵ ਸਾ ਉਹਨਾਂ ਦੀ ਕਾਂਗਰਸ ਦੇ ਹੱਥੋਂ ਇਹ ਸੀਟ ਖੁੰਝ ਗਈ ਤੇ ਇਹਦੇ 'ਚ ਭਾਜਪਾ ਜਿਹੜਾ ਆਪਣਾ ਉਹ ਜਿੱਤ ਪ੍ਰਾਪਤ ਕਰ ਸਫਲ ਹੋ।
ਹੂੰ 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 ਹੂੰ
ਹੁਣ ਜਿਹੜੇ ਮਤਲਬ ਉਹਨਾਂ ਨੇ ਦੋਸ਼ ਲਾਏ ਹੈ, ਮੈਂ ਤੁਹਾਨੂੰ ਅੰਕੜੇ ਸਾਹਿਬ ਦੱਸਾਂ ਵੀ ਉਹਨਾਂ ਨੇ ਮਤਲਬ ਚਾਰ ਪੰਜ ਕਿਸਮ ਦੇ ਦੋਸ਼ ਲਾਏ, ਜਿਹਦੇ ਵਿੱਚ ਉਹ ਕਹਿੰਦੇ ਵੀ ਇਹ ਜਿਹੜੀ ਚੋਰੀ ਹੋਈ ਇੱਥੇ ਇਸ ਹਲਕੇ 'ਚ ਮਹਾਦੇਵਪੁਰੇ 'ਚ ਇੱਕ ਲੱਖ ਤੇ ਦੋ ਸੌ ਪੰਜਾਹ ਵੋਟਾਂ ਮਤਲਬ ਇੱਧਰ ਉੱਧਰ ਹੋਈਆਂ, ਜਾਂ ਉਹਨੂੰ ਚੋਰੀ ਕਹਿ ਲਓ ਜਾਂ ਉਹਨੂੰ ਜਾਲੀ ਕਹਿ ਲਓ, ਕੁਛ ਕਹਿ ਲਓ, ਹੇਰਾ ਫੇਰੀ ਕਹਿ ਲਓ, ਵੀ ਇਸੇ ਕਰਕੇ ਹੀ ਭਾਜਪਾ ਇਹ ਸੀਟ ਲੈ ਗਈ, ਨਹੀਂ ਤਾਂ ਵੀ ਇਹ ਸੀਟ ਸਾਡੇ ਕੋਲੇ ਆਉਣੀ ਸੀ ਬੰਗਲੌਰ ਵਾਲੀ।
ਜੀ ਹੂੰ ਹੇਰਾ ਫੇਰੀ ਕਹਿ ਲਓ, ਕੁਛ ਕਹਿ ਲਓ। ਹੂੰ
ਉਹਨਾਂ ਦੇ ਜਿਹੜੇ ਦੋਸ਼ ਨੇ, ਬਕਾਇਦਾ ਉਹਨਾਂ ਨੇ ਇਕੱਲਾ ਇਕੱਲਾ ਕਰਕੇ ਗਿਣਾਏ ਵੀ ਸਭ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਦੋਸ਼ ਹੈ ਵੀ ਇੱਕ ਇੱਕ ਘਰ 'ਚ ਪੰਜਾਹ ਪੰਜਾਹ ਵੋਟਾਂ ਇਕੱਠੀਆਂ ਦਾ ਦੋਸ਼ ਹੈ ਇੱਕ ਤਾਂ, ਵੀ ਉਹ ਕਿਵੇਂ ਬਣੀਆਂ, ਕੀ ਹੋਇਆ, ਇਹ ਵੀ ਉਹ ਪ੍ਰਸ਼ਨ ਚਿੰਨ੍ਹ ਲਾ ਗਈ।
ਹੂੰ ਬਣਾਤੀਆਂ। ਹੂੰ
ਇਸ ਤੋਂ ਇਲਾਵਾ ਕਈ ਥਾਵਾਂ ਤੇ ਨਾਂ ਇੱਕੋ ਹੀ ਪਰ ਫੋਟੋਆਂ ਵੱਖਰੀਆਂ ਵੱਖਰੀਆਂ,
ਹੂੰ ਹੂੰ ਅੱਛਾ।
ਇੱਕੋ ਨਾਂ ਦੀਆਂ, ਇੱਕੋ ਇੱਕੋ ਨਾਂ ਪਰ ਉਹਨਾਂ ਦੀਆਂ ਫੋਟੋਆਂ
ਹੂੰ ਹੋਰ ਅਲੱਗ ਅਲੱਗ ਹੈ।
ਵੱਖੋ ਵੱਖਰੀ।
ਹੂੰ
ਇਸੇ ਤਰ੍ਹਾਂ ਹੀ ਉਹਨਾਂ ਮੁਤਾਬਕ ਕਈ ਥਾਵਾਂ ਕਈ ਉਹਨਾਂ ਮੁਤਾਬਕ ਗਿਆਰਾਂ ਹਜ਼ਾਰ ਨੌ ਸੌ ਪੈਂਹਠ ਡੁਪਲੀਕੇਟ ਵੋਟਾਂ ਉਸ ਹਲਕੇ 'ਚ, ਜਿਹੜਾ ਆਪਾਂ ਜਿਹੜਾ ਮਹਾਦੇਵਪੁਰੇ 'ਚ ਸਿਰਫ ਇੱਕ ਹਲਕੇ ਦੀ ਗੱਲ ਕਰਦੇ ਨੇ ਉਹ।
ਹੂੰ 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 ਬਿਲਕੁਲ ਜੀ।
ਤੇ ਇਸ ਤੋਂ ਇਲਾਵਾ ਚਾਲੀ ਹਜ਼ਾਰ ਨੌ, ਵੱਡਾ ਵੱਡਾ ਅੰਕੜਾ ਜੀ, ਚਾਲੀ ਹਜ਼ਾਰ ਨੌ ਵੋਟਾਂ ਜਾਲੀ,
ਹੂੰ ਚਾਲੀ ਹਜ਼ਾਰ ਨੂੰ। ਅੱਛਾ
ਜਿਹੜੇ ਬੰਦੇ ਹੈ ਹੀ ਨਹੀਂ ਉੱਥੇ, ਪਤਾ ਨਹੀਂ ਉਹ ਕੌਣ ਭੁਗਤਾਉਂਦਾ, ਕੀ ਕਰਦਾ, ਕਿਵੇਂ, ਇਹ ਉਹਨਾਂ ਦਾ ਦੋਸ਼ ਹੈ ਕਿ ਇਹ।
ਅੱਛਾ, ਵੋਟਾਂ ਹੋਰ ਹੀ ਭੁਗਤਾ ਗਿਆ ਕੋਈ। ਹੂੰ
ਇਸੇ ਤਰ੍ਹਾਂ ਹੀ ਦਸ ਹਜ਼ਾਰ ਚਾਹ ਦਸ ਹਜ਼ਾਰ ਚਾਰ ਸੌ ਪੰਜਾਹ ਚੋਂ ਬਹੁਤੇ ਵੋਟਰ ਇੱਕੋ ਥਾਂ ਵਾਲੇ
ਹੂੰ ਅੱਛਾ, ਇੱਕੋ ਥਾਂ ਮਤਲਬ ਜੀ, ਇੱਕੋ ਥਾਂ ਮਤਲਬ
ਹੈਂ, ਇੱਕ ਇੱਕੋ ਨਾਂ ਵਾਲੇ ਮਿਲੇ।
ਇੱਕੋ ਨਾਲ ਹੀ ਮਿਲੇ।
ਹਾਂ,
ਹੂੰ
ਦਸ, ਇਹ ਵੀ ਮਤਲਬ ਅਹਿਮ ਗੱਲ ਹੈ ਜੀ, ਇੱਕ ਵੱਡੀ ਗੱਲ ਹੈ।
ਵੱਡਾ ਵੱਡਾ ਗੱਲ। ਹਾਂ।
ਇਸੇ ਤਰ੍ਹਾਂ ਹੀ ਚਾਰ ਹਜ਼ਾਰ ਇੱਕ ਸੌ ਬੱਤੀ ਵੋਟ ਜਿਹੜੇ ਵੋਟਰ ਨੇ, ਉਹਨਾਂ ਦੀ ਕੋਈ ਫੋਟੋ ਨਹੀਂ ਲੱਗੀ ਇੱਥੇ।
ਹੂੰ ਲੱਗੀ ਨਹੀਂ ਜੀ, ਬਿਲਕੁਲ
ਜੇ ਲੱਗੀ ਹੈ ਤਾਂ ਉਹ ਮਤਲਬ ਦਿਖਦੀ ਵੀ ਨਹੀਂ, ਜਿਵੇਂ ਆਪਣੀ ਮਤਲਬ ਦੇਖਣ ਯੋਗ ਤਾਂ ਹੁੰਦੀ ਹੈ ਫੋਟੋ।
ਦਿਖਦੀ ਨਹੀਂ। ਠੀਕ ਹੈ ਜੀ। ਹੂੰ ਹੂੰ ਹੂੰ
ਉਹ ਕਹਿੰਦੇ ਵੀ ਉਹ ਵੋਟਰ ਵੀ ਉਹ ਫੋਟੋ ਦਿਖਦੀ ਵੀ ਨਹੀਂ, ਯਾਨੀ ਚਾਰ ਹਜ਼ਾਰ ਇੱਕ ਸੌ ਬੱਤੀ ਇਹ ਨੇ।
ਹੂੰ
ਇਸ ਤੋਂ ਇਲਾਵਾ ਜਿਹੜੀ ਵੱਡੀ ਗੱਲ ਹੈ, ਅਹਿਮ ਗੱਲ, ਜਦੋਂ ਵੀ ਕੋਈ ਵੋਟਰ ਨਵਾਂ ਬਣਦਾ, ਜਿਹੜੀ ਨਵੀਂ ਵੋਟ ਬਣਾਉਂਦਾ ਕੋਈ ਕਿਸੇ ਵੀ ਥਾਂ 'ਤੇ, ਉਹਨੂੰ ਫਾਰਮ ਨੰਬਰ ਛੇ ਭਰਨਾ ਪੈਂਦਾ।
ਹੂੰ ਬਿਲਕੁਲ ਜੀ। ਹੂੰ ਬਿਲਕੁਲ।
ਉਹ ਭਰਨ ਕੇ ਉਸ ਤੋਂ ਬਾਅਦ ਉਹ ਜਿਹੜਾ ਸੂਚੀ ਦੇ ਵਿੱਚ ਆਉਂਦਾ।
ਹੂੰ
ਉਹ ਕਹਿੰਦੇ ਵੀ ਫਾਰਮ ਨੰਬਰ ਛੇ ਵਾਲੇ ਜਿਹੜੇ ਨਵੇਂ ਵੋਟਰ, ਜਿਹਨੂੰ ਆਪਾਂ ਕਿਹਾ ਜਾ ਸਕਦਾ ਤੇਤੀ ਹਜ਼ਾਰ ਤੇ ਛੇ ਸੌ ਬਾਨਵੇਂ ਵੋਟਰ, ਤੇਤੀ ਹਜ਼ਾਰ ਛੇ ਸੌ ਬਾਨਵੇਂ ਜਿਹੜੇ ਨਵੇਂ ਜੋੜੇ ਗਏ ਨੇ ਐਟ ਏ ਟਾਈਮ।
ਜੀ, ਛੇ ਸੌ ਬਾਨਵੇਂ। ਹੂੰ
ਕਈ ਵਾਰੀ ਐਂ ਹੁੰਦਾ ਨਾ ਵੀ ਵੀ ਇਸ ਤਰੀਕ ਤੱਕ ਵੋਟਾਂ ਪੈਣ ਤੱਕ ਵੀ ਨਵੇਂ ਵੋਟ ਬਣਦੇ ਰਹਿੰਦੇ ਨੇ, ਉਹ ਕਿਹੜਾ ਕੋਈ ਥੋੜ੍ਹੇ ਨੇ।
ਬਣਦੇ ਰਹਿੰਦੇ ਜੀ।
ਉਹ ਕਹਿੰਦੇ ਵੀ ਤੇਤੀ ਹਜ਼ਾਰ ਤੇ ਛੇ ਸੌ ਬਾਨਵੇਂ ਵੋਟ।
ਹੂੰ ਹੂੰ
ਤੇ ਇਹ ਬਕਾਇਦਾ ਉਹਨਾਂ ਨੇ ਸਕਰੀਨ 'ਤੇ ਦਿਖਾਇਆ ਉੱਥੇ, ਕੋਈ ਐ ਸਧਾਰਨ ਪ੍ਰੈਸ ਕਾਨਫਰੰਸ ਨਹੀਂ ਸੀ, ਜਿਵੇਂ ਅਧਿਆਪਕ ਕੋਈ ਸਵਾਲ ਕੱਢ ਕੇ ਦੱਸਦਾ ਵੀ ਆਹ ਇੰਨੇ ਹੈ, ਮੈਂ ਬੋਲਡ ਕਰ ਕਰਕੇ ਬੋਲਡ ਕਰ ਕਰਕੇ ਫੋਟੋਆਂ।
ਪੂਰੇ ਡਿਟੇਲ ਦੇ ਵਿੱਚ ਦੱਸੀ ਆ। ਹੂੰ
ਉਹਨਾਂ ਨੇ ਇੱਕ ਅਜਿਹੀ ਵੀ ਮਤਲਬ ਹੈਰਾਨੀਕੁਨ ਚੀਜ਼ ਦਿਖਾਈ ਵੀ ਇੱਕ ਸੱਤਰ ਸਾਲਾਂ ਦੀ ਬਜ਼ੁਰਗ ਔਰਤ, ਸੱਤਰ ਸਾਲਾਂ ਦੀ, ਉਹਨੂੰ ਫਾਰਮ ਨੰਬਰ ਛੇ 'ਚ ਦੋ ਵਾਰੀ ਦਿਖਾਇਆ ਗਿਆ, ਡੇਟਾਂ ਦਿੱਤੀਆਂ ਬਕਾਇਦਾ।
ਹੂੰ ਹੂੰ ਜੀ, ਹੂੰ
ਇੱਕ ਵਾਰੀ ਤਾਂ ਕਹਿੰਦਾ ਵੀ ਹੈਗਾ ਉਹ ਇਕੱਤੀ ਅਕਤੂਬਰ ਦੋ ਹਜ਼ਾਰ ਤੇਰਾਂ ਨੂੰ ਨਵੀਂ ਬਣੀ ਉਹਦੀ ਵੋਟ ਉਸ ਮਾਈ ਦੀ, ਵੀ ਕੀ ਮਤਲਬ ਸੱਤਰ ਸਾਲਾਂ ਦਾ ਕੋਈ ਨਵਾਂ ਵੋਟਰ ਹੁੰਦਾ?
ਮਾਈ ਜੀ ਦੀ। ਹੂੰ
ਮੈਨੂੰ ਤਾਂ ਸਮਝ ਨਹੀਂ ਆਈ ਕੋਈ। ਇਸੇ ਤਰ੍ਹਾਂ ਹੀ ਵੀ ਤੇਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਉਹਦੀ ਨਵੀਂ ਵੋਟ ਬਣੀ, ਉਸੇ ਜਨਾਨੀ ਦੀ, ਉਸੇ ਔਰਤ।
ਹੂੰ
ਜਾਣੀ ਇਸ ਕਿਸਮ ਦੇ ਖੁਲਾਸੇ ਉਹਨਾਂ ਨੇ ਕੀਤੀ ਹੈ।
ਵੀ ਜਿਹੜਾ ਕਿ ਮੇਰਾ ਖਿਆਲ ਹੈ ਵੀ ਵੀ ਪਹਿਲਾਂ ਈ ਵੀ ਐਮ ਦੇ ਵੀ ਦੋਸ਼ ਲੱਗਦੇ ਰਹੇ, ਦੋਸ਼ ਹੀ ਆਪਾਂ ਕਹਾਂਗੇ, ਦੋਸ਼ ਲੱਗਦੇ ਰਹੇ।
ਹੂੰ। ਬਿਲਕੁਲ ਜੀ, ਬਿਲਕੁਲ।
ਤੇ ਉਸ ਤੋਂ ਇਲਾਵਾ ਆਹ ਜਿਹੜਾ ਵੱਡਾ ਘੁਟਾਲਾ ਈ ਵੀ ਐਮ ਤੋਂ ਵੀ ਗਾਹਾਂ ਲੰਘ ਕੇ, ਜੇ ਇਸ ਤਰ੍ਹਾਂ ਦਾ ਭਾਰਤ ਦੇ ਵਿੱਚ ਕੁਛ ਹੁੰਦਾ ਹੋਇਆ ਚੱਲਦਾ ਰਹਿੰਦਾ ਜਾਂ ਪਿਛਲੇ ਪਤਾ ਨਹੀਂ ਕਿੰਨੇ ਸਮੇਂ ਤੋਂ ਚੱਲਦਾ, ਉਹ ਕਿਸੇ ਨੇ ਮਤਲਬ ਉਹਦੀ ਘੋਖ ਪੜਤਾਲ ਨਹੀਂ ਕੀਤੀ, ਤਾਂ ਇਹ ਤਾਂ ਲੋਕਤੰਤਰ ਦੇ ਨਾਂ 'ਤੇ ਇੱਕ ਵੱਡਾ ਧੱਬਾ ਹੈ।
ਹੂੰ। ਹੂੰ। ਫਿਰ ਲੋਕਤੰਤਰ ਕਾਹਦਾ ਰਹਿ ਗਿਆ ਜੀ?
ਤੇ ਹੁਣ ਆਪਾਂ ਮਤਲਬ ਦੇਖਦੇ ਹਾਂ ਵੀ ਉਸ ਦਿਨ ਜਦੋਂ ਮਤਲਬ ਉਹ ਚੱਲ ਰਹੀ ਸੀ ਪ੍ਰੈਸ ਕਾਨਫਰੰਸ, ਪ੍ਰੈਸ ਕਾਨਫਰੰਸ ਖਤਮ ਹੁੰਦੇ ਹੀ ਦੇਖਿਆ ਗਿਆ ਉੱਥੇ ਟੀ ਵੀ ਸਕਰੀਨ 'ਤੇ, ਤਾਂ ਆਪਣੇ ਆਪਣੇ ਮਤਲਬ ਕਮਿਸ਼ਨ ਵੱਲੋਂ, ਇਲੈਕਸ਼ਨ ਕਮਿਸ਼ਨ ਵੱਲੋਂ ਉਹਨਾਂ ਨੂੰ ਇਹ ਕਿਹਾ ਗਿਆ ਰਾਹੁਲ ਗਾਂਧੀ ਜੀ ਨੂੰ ਵੀ ਇਸ ਸੰਬੰਧ 'ਚ ਬਕਾਇਦਾ ਹਲਫੀਆ ਬਿਆਨ ਜਾਰੀ ਕਰੋ,
ਹੂੰ। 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 ਹਲਫੀਆ ਬਿਆਨ ਦਿਓ, ਠੀਕ ਹੈ।
ਤੁਰੰਤ ਹੀ।
ਹੂੰ।
ਉਸੇ ਸਮੇਂ 'ਤੇ ਉਹਨਾਂ ਨੇ ਕੋਈ ਆਪਦੇ ਔਨਲਾਈਨ ਕਰੋ ਜਾਂ ਕਿਵੇਂ ਉਹਨਾਂ ਤੋਂ ਇਹ ਮੰਗਿਆ ਗਿਆ, ਪਰੰਤੂ ਉਹਨਾਂ ਵੱਲੋਂ ਇਹ ਹੈਗਾ ਸੀ ਵੀ ਜਿਹੜਾ ਕੁਛ ਮੈਂ ਬੋਲਤਾ ਇੱਕ ਚੈਨਲ 'ਤੇ ਲੋਕਾਂ ਦੀ ਕਚਹਿਰੀ 'ਚ ਜੋ ਕੁਛ ਮੈਂ ਦੱਸਤਾ ਤੇ ਉਹ ਇਸੇ ਨੂੰ ਮੇਰਾ ਜਿਹੜਾ ਹੈਗਾ ਵੀ ਹਲਫੀਆ ਬਿਆਨ ਸਮਝਿਆ ਜਾਵੇ।
ਹੂੰ। ਹੂੰ।
ਹੁਣ ਤੁਸੀਂ ਦੇਖੋ ਵੀ ਵੀ ਲੋਕਤੰਤਰ ਦੀ ਮਤਲਬ ਕਿਸ ਤਰ੍ਹਾਂ ਦੀ ਦੀਆਂ ਦੀਆਂ ਧੱਜੀਆਂ ਉੱਡ ਉੱਡ ਰਹੀਆਂ ਨੇ, ਕਿਸ ਤਰ੍ਹਾਂ ਸਰਕਾਰਾਂ ਬਣਦੀਆਂ, ਕੀ ਹੁੰਦਾ, ਇਹ ਮਤਲਬ ਇੱਕ ਸਵਾਲੀਆ ਚਿੰਨ੍ਹ।
ਹੂੰ। ਹੂੰ। ਵੈਸੇ ਬਹੁਤ ਵੱਡੀ ਗੱਲ ਹੈ ਜੇ ਇਹ ਕੁਛ ਜਿਹੜੇ ਉਹਨਾਂ ਨੇ ਦੋਸ਼ ਲਾਏ ਨੇ ਤੇ ਬਿਲਕੁਲ ਜੇ ਇਹਨਾਂ 'ਚ ਸੱਚਾਈ ਹੈਗੀ ਹੈ ਤੇ ਫਿਰ ਉਹ ਲੋਕਤੰਤਰ ਤਾਂ ਰਿਹਾ ਨਹੀਂ, ਲੋਕਾਂ ਦੇ ਰਾਜ ਵਾਲੀ ਗੱਲ ਤਾਂ ਰਹੀ ਨਹੀਂ ਜੀ, ਇਹਦਾ ਧੱਕੇ ਨਾਲ ਰਾਜ ਹਥਿਆਉਣ ਵਾਲੀ ਗੱਲ ਹੋ ਗਈ ਫਿਰ।
ਬਿਲਕੁਲ ਲੋ ਲੋਕਾਂ ਦੀ ਰਾਏ ਗੱਲ ਹਾਂ ਬਿਲਕੁਲ ਹੋ ਗਿਆ।
ਠੀਕ ਹੈ ਜੀ।
ਤੇ ਇਹ ਵੀ ਹੈਰਾਨੀ ਦੀ ਗੱਲ ਹੈ, ਹਾਲੇ ਤੱਕ ਮਤਲਬ ਅਧਿਕਾਰਤ ਤੌਰ 'ਤੇ ਵੀ ਕਮਿਸ਼ਨ ਦਾ ਇਹਦੇ ਸੰਬੰਧ 'ਚ ਕੋਈ ਜਿੰਨਾ ਮੈਨੂੰ ਜਾਣਕਾਰੀ ਹੈ ਵੀ ਹਾਲੇ ਤੱਕ ਮੇਰਾ ਖਿਆਲ ਵੀ ਹੋ ਸਕਦਾ ਭਾਈ ਕੋਈ ਅੰਦਰ ਖਾਤੇ ਕੋਈ ਆਇਆ ਹੋਵੇ, ਪਰ ਆਪਾਂ ਇੱਥੇ ਮਤਲਬ ਵੀ ਇਸ 'ਤੇ ਨਹੀਂ ਕਹਿ ਸਕਦੇ ਵੀ ਕਿਉਂਕਿ
ਹੂੰ। ਬਿਲਕੁਲ ਜੀ। ਬਿਆਨ ਨਹੀਂ ਆਇਆ। ਹੂੰ। ਆਇਆ ਹੋਵੇ, ਠੀਕ ਹੈ। ਹੂੰ। ਜੇ ਆਇਆ ਹੁੰਦਾ ਤਾਂ ਪੂਰਾ ਹਾਈਲਾਈਟ ਹੋਣਾ ਸੀਗਾ।
ਤੇ ਹਾਲੇ ਤੱਕ ਉਹ ਮਤਲਬ ਨਾ ਕਿਸੇ ਵੀ ਪ੍ਰਿੰਟ ਮੀਡੀਆ ਦੇ, ਨਾ ਕਿਸੇ ਇਲੈਕਟ੍ਰੋਨਿਕ ਮੀਡੀਆ ਦੇ ਵੀ ਹਾਲੇ ਤੱਕ ਉਹਨਾਂ ਦੇ ਕੋਈ ਮਤਲਬ ਇਹ ਨਹੀਂ।
ਹੂੰ।
ਤੇ ਸਗੋਂ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ, ਮੈਂ ਹੋਰ ਵੀ ਸੁਣਿਆ ਵੀ ਕੱਲ੍ਹ ਆਪਣੇ ਇੱਧਰ ਆਪਣੇ ਭਾਰਤ ਦੇ ਗ੍ਰਹਿ ਮੰਤਰੀ ਸਾਹਿਬ ਅਮਿਤ ਸ਼ਾਹ ਜੀ, ਉਹਨਾਂ ਨੇ ਮੇਰਾ ਖਿਆਲ ਹੈ ਵੀ ਬਿਹਾਰ 'ਚ ਕੋਈ ਉਹਨਾਂ ਦੀ ਰੈਲੀ ਸੀ,
ਅਮਿਤ ਸ਼ਾਹ ਜੀ। ਹੂੰ। ਹੂੰ।
ਉਹ ਜਦੋਂ ਕਿ ਉਹਨਾਂ ਨੂੰ ਸਭ ਕੁਛ ਪਤਾ ਵੀ ਬਈ ਸਾਰਾ ਕੁਛ ਨਸ਼ਰ ਹੋ ਚੁੱਕਿਆ, ਇਸ ਸੰਬੰਧ 'ਚ ਉਹ ਇੱਕ ਇੱਕ ਸ਼ਬਦ ਨਹੀਂ ਬੋਲੇ।
ਹੂੰ। ਹੂੰ।
ਜਿੰਨੇ ਉਹ ਇਕੱਠ ਸੀ ਉਹਨਾਂ ਨੂੰ ਇਹ ਜ਼ਰੂਰ ਕਹਿੰਦੇ ਰਹੇ ਵੀ ਜਿਹੜੀ ਆਹ ਜੋ ਐਸ ਆਈ ਆਰ ਚੱਲ ਰਹੀ ਹੈ ਉੱਥੇ, ਜਿਹੜੀ ਆਪਾਂ ਪਹਿਲਾਂ ਵੀ ਇੰਟਰਵਿਊ ਉਹ ਕਰ ਸਕੇ ਹਾਂ, ਇਹਦੇ 'ਤੇ ਜ਼ਰਾ ਮਤਲਬ ਡਿਸਕਸ ਕਰ ਚੁੱਕੇ ਹਾਂ, ਸਪੈਸ਼ਲ ਇਨਸੈਂਟਿਵ ਜਿਹੜੀ ਇੰਟੈਂਸਿਵ ਉਹ ਚੱਲ ਰਹੀ ਹੈ ਸੋਧ ਜਾਂ ਰਿਵਿਊ ਕਹ ਲਓ ਜਾਂ ਜਾਂ ਰਿਵੀਜ਼ਨ ਕਹ ਲਓ, ਉਹਦੇ 'ਤੇ ਜ਼ਰੂਰ ਉਹ ਗੱਲ ਕਰਦੀ ਹੈ ਵੀ ਉੱਥੇ ਪੈਂਹਠ ਲੱਖ ਵੋਟਰ ਜਿਹੜੀ ਪਹਿਲੀ ਅਗਸਤ ਨੂੰ ਵੀ ਪ੍ਰੋਵੀਜ਼ਨਲ ਜਾਣੀ ਆਰਜੀ ਸੂਚੀ ਜਾਰੀ ਹੋਈ ਹੈ, ਚੋਣ ਕਮਿਸ਼ਨ ਵੱਲੋਂ, ਉਹਦੇ 'ਚ ਪੈਂਹਠ ਲੱਖ ਵੋਟਰ ਇੱਧਰ ਉੱਧਰ ਹੋ ਗਏ, ਜਾਣੀ ਕੱਟੇ ਗਏ ਦੂਜੇ ਸ਼ਬਦਾਂ 'ਚ ਆਪਾਂ ਜੇ ਕਹਿ ਲਈਏ।
ਹੂੰ। ਹੂੰ। ਬਿਲਕੁਲ। ਹੂੰ। ਸਪੈਸ਼ਲ ਸੁਧਾਈ ਹੈ ਜੀ। ਹੂੰ। ਹੂੰ। ਬਿਲਕੁਲ। ਰਿਵਿਊ ਕਰੇ, ਸੋਧ ਕਰੇ, ਕੋਈ ਇੱਕੋ ਗੱਲ ਹੈ। ਹੂੰ। ਹੂੰ ਹੂੰ
ਉਹਦੇ 'ਤੇ ਉਹ ਜ਼ਰੂਰ ਕਹਿੰਦੇ, ਸੁਣਿਆ ਟੀ ਵੀ 'ਤੇ ਵੀ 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 ਲੋਕਾਂ ਤੋਂ ਪੁੱਛਦੇ ਰਹੇ ਸਵਾਲ ਪੂਰੀ ਜੋ ਉਹ ਜ਼ੋਰ ਦੇ ਕੇ ਵੀ ਦੱਸੋ ਜਿਹੜੇ ਬਾਹਰਲੇ ਵੋਟਰ ਉਹਨਾਂ ਨੂੰ ਇੱਥੋਂ ਕੱਢਣਾ ਚਾਹੀਦਾ ਕਿ ਨਹੀਂ ਚਾਹੀਦਾ।
ਹੂੰ ਹੂੰ ਹੂੰ
ਲੋਕਾਂ ਤੋਂ ਮਤਲਬ ਉੱਥੇ ਗੱਲ ਹੱਥ ਖੜ੍ਹੇ ਕਰਾ ਕੇ ਉਹ ਪੁੱਛਦੇ ਰਹੇ। ਪਰ ਜਿਹੜੇ ਮਤਲਬ ਇੱਕ ਵਿਰੋਧੀ ਧਿਰ ਦੇ ਨੇਤਾ ਨੇ ਸਿੰਸੀਅਰਲੀ ਜਿਹੜੇ ਦੋਸ਼ ਲਾਏ ਨੇ, ਆਪਾਂ ਦੋਸ਼ ਹੀ ਕਹਾਂਗੇ, ਦੋਸ਼ ਲਾਏ ਨੇ ਉਹਨਾਂ ਬਾਰੇ ਵੀ ਗ੍ਰਹਿ ਮੰਤਰੀ ਸਾਹਿਬ ਵੀ ਅਜੇ ਤੱਕ ਕੁਛ ਨਹੀਂ ਬੋਲੇ।
ਹੂੰ ਹੂੰ ਜਦ ਕਿ ਚਾਹੀਦਾ ਜੇ ਸਰਕਾਰ ਵਾਕਈ ਗੰਭੀਰ ਹੈ ਤਾਂ ਇਸ ਮਾਮਲੇ ਦੇ ਜਿਹੜੇ ਦੋਸ਼ ਲੱਗੇ ਆ ਪੂਰੀ ਨਿਰਪੱਖਤਾ ਦੇ ਨਾਲ ਜਾਂਚ ਜਿਹੜੀ ਹੋਣੀ ਚਾਹੀਦੀ ਹੈ ਜੀ।
ਬਿਲਕੁਲ ਵੀ ਸਗੋਂ ਉਹਨਾਂ ਤੋਂ ਇਹ ਮੰਗਿਆ ਜਾ ਰਿਹਾ ਵੀ ਵੀ ਤੁਸੀਂ ਸਿੱਧ ਕਰੋ ਵੀ ਕਿਵੇਂ ਗਲਤ ਨੇ।
ਹੂੰ ਹੂੰ
ਜਦੋਂ ਕਿ ਵਿਰੋਧੀ ਧਿਰ ਦਾ ਜਿਹੜਾ ਨੇਤਾ ਹੁੰਦਾ ਜਾਂ ਵਿਰੋਧੀ ਧਿਰ ਕਹਿ ਲਓ ਹੁੰਦੀ ਹੈ, ਉਹਨੇ ਆਮ ਤੌਰ 'ਤੇ ਕੋਈ ਪੋਲੀਟੀਕਲੀ ਬਿਆਨ ਵੀ ਦੇਣੇ ਹੁੰਦੇ ਨੇ, ਤੇ ਇਹ ਤਾਂ ਬਕਾਇਦਾ ਤੱਥਾਂ ਸਹਿਤ ਅਗਲੇ ਨੇ ਕੀਤਾ।
ਹੂੰ ਹੂੰ ਹੂੰ
ਤੇ ਉਹਨਾਂ ਨੂੰ ਸਗੋਂ ਇਹਦੀ ਸਾਰੀ ਜਿਹੜਾ ਮੇਰਾ ਮੰਨਣਾ, ਜਿੰਨੀ ਕਿ ਆਪਾਂ ਨੂੰ ਜਾਣਕਾਰੀ ਹੈ, ਮੇਰਾ ਮੰਨਣਾ ਵੀ ਕਮਿਸ਼ਨ ਨੂੰ ਇਹਦੀ ਖੁਦ ਪੜਤਾਲ ਕਰਕੇ ਜਿਹੜਾ ਸਹੀ ਮਤਲਬ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਹਮਣੇ ਕਰਨਾ ਚਾਹੀਦਾ, ਕਿਉਂਕਿ ਜਿਹੜਾ ਇਹ ਮੰਨਿਆ ਜਾ ਜਾਂਦਾ ਇਹ ਜਿਹੜਾ ਕਮਿਸ਼ਨ ਹੈ ਖੁਦ ਮੁਖਤਿਆਰ ਸੰਸਥਾ ਇੱਕ, ਉਹ ਪੂਰੀ ਤਰ੍ਹਾਂ ਸਰਕਾਰ ਤੋਂ ਇੱਧਰ ਉੱਧਰ ਜ਼ਿਆਦਾ ਕਾਗਜ਼ਾਂ 'ਚ ਇਹੀ ਹੈ ਸਾਰਾ ਕੁਛ।
ਹੂੰ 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 ਆਜ਼ਾਦ ਆ, ਹਾਂ, ਸੁਤੰਤਰ ਹੈ ਜੀ। ਹੂੰ
ਤੇ ਵਿਰੋਧੀ ਧਿਰਾਂ ਦਾ ਦੋਸ਼ ਲਾਉਣੀ ਹੁੰਦੇ ਵੀ ਇਹ ਸਰਕਾਰ ਦਾ ਜੀ ਹੱਥ ਠੋਕਾ ਜੀ, ਫਲਾਨਾ ਜੀ, ਢਿਮਕਾ ਜੀ।
ਹੂੰ ਹੂੰ ਬਿਲਕੁਲ।
ਪਰ ਮੈਂ ਕਹਿੰਦਾ ਕਮਿਸ਼ਨ ਨੂੰ ਆਪਣੀ ਜ਼ਿੰਮੇਵਾਰੀ, ਨੈਤਿਕ ਜ਼ਿੰਮੇਵਾਰੀ ਸਮਝਦੇ ਇਹ ਸਾਰੇ ਕਾਹੇ ਦੀ ਘੋਖ ਪੜਤਾਲ ਕਰ ਦੇਣੀ ਚਾਹੀਦੀ ਹੈ, ਤਾਂ ਕਿ ਜਿਹੜਾ ਮਤਲਬ ਇਸ ਕਿਸਮ ਦੀ ਵੱਡੀ ਸੰਸਥਾ ਹੈ ਉਹਦਾ ਇੱਕ ਕਿਸਮ ਦਾ ਦਾ ਉਹਦੀ ਗਰਿਮਾ, ਉਹਦੀ ਬਰਕਰਾਰੀ, ਉਹਦਾ ਜਿਹੜਾ ਪੱਧਰ ਹੈ ਉਹ ਲਗਾਤਾਰ ਲੋਕਾਂ ਦੇ ਵਿੱਚ ਉਹਦਾ ਵਿਸ਼ਵਾਸ ਬਣਿਆ ਰਹੇ।
ਹੂੰ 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 ਤੇ ਆਪਣਾ ਪਵਾਰ ਸਾਹਿਬ, ਜੇ ਆਪਾਂ ਗੱਲ ਕਰੀਏ ਤੇ ਇੱਕ ਐਨ ਸੀ ਪੀ ਜਿਹੜੀ ਪਾਰਟੀ ਹੈਗੀ ਆ ਉਹਦੇ ਮੁਖੀ ਨੇ ਕਿ ਸ਼ਰਦ ਪਵਾਰ, ਇੱਕ ਉਹਨਾਂ ਨੇ ਵੀ ਬੜੀ ਮਹਾਰਾਸ਼ਟਰ ਦੇ ਵਿੱਚ ਕਹਿੰਦੇ ਵਿਧਾਨ ਸਭਾ ਦੀ ਜਦੋਂ ਚੋਣ ਹੋਈ ਹੈ, ਕਹਿੰਦੇ ਬੜੀ ਗੜਬੜੀ ਵਾਲੀ ਮਾਮਲਾ, ਇੱਕ ਬੜਾ ਹੈਰਾਨੀਜਨਕ ਜਿਹਾ ਖੁਲਾਸਾ ਕੀਤਾ ਵੀ ਦੋ ਬੰਦੇ ਆਉਂਦੇ ਨੇ ਤੇ ਉਹਨਾਂ ਨੂੰ ਕਹਿੰਦੇ ਨੇ ਵੀ ਇੰਨੀਆਂ ਦੇ ਵਿੱਚੋਂ ਸੀਟਾਂ ਚੋਂ ਤੁਹਾਨੂੰ ਇੰਨੀਆਂ ਸੀਟਾਂ ਅਸੀਂ ਦਵਾ ਸਕਦੇ ਹਾਂ। ਉਹਦੇ ਬਾਰੇ ਜਾਣਕਾਰੀ ਹੈ, ਕੀ ਹੈ ਪੂਰਾ ਮਾਮਲਾ, ਉਹਦੇ ਬਾਰੇ ਜ਼ਰੂਰ ਦੱਸੋ।
ਮਹਾਰਾਸ਼ਟਰ ਦੀ ਚੋਣ ਹੋਈ ਹੈ ਜਦੋਂ ਵਿਧਾਨ ਸਭਾ ਦੀ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਤਾਂ ਉਹਨਾਂ ਦੇ ਕਹਿਣ ਮੁਤਾਬਕ ਹੋ ਸਕਦਾ ਵੀ ਇੰਨਾ ਚਿਰ ਉਹ ਪਹਿਲਾਂ ਉਹਨਾਂ ਨੇ ਭੇਤ ਇਹ ਕਿਵੇਂ ਲੁਕਾ ਕੇ ਰੱਖਿਆ।
ਬਿਲਕੁਲ ਜੀ, ਵਿਧਾਨ ਸਭਾ ਦੇ। ਹੂੰ ਜੀ।
ਉਹਨਾਂ ਦੇ ਕਹਿਣ ਮੁਤਾਬਕ ਵੀ ਮੇਰੇ ਕੋਲ ਦੋ ਕੋਈ ਬੰਦੇ ਆਏ ਜਿਨ੍ਹਾਂ ਦੇ ਉਹਨਾਂ ਨੇ ਨਾਂ ਵੀ ਨਸ਼ਰ ਕੀਤੇ ਹਾਲੇ ਤੱਕ। ਦੋ ਬੰਦੇ ਆਏ, ਉਹ ਕਹਿੰਦੇ ਵੀ ਵਿਧਾਨ ਸਭਾ ਦੀਆਂ ਤੁਹਾਡੀਆਂ ਦੋ ਸੌ ਅਠਾਈ ਸੀਟਾਂ ਇੱਥੇ
ਹੂੰ
ਮਹਾਰਾਸ਼ਟਰ ਵਿੱਚ, ਉਹ ਕਹਿੰਦੇ ਵੀ ਤੁਹਾਨੂੰ ਇੱਕ ਸੌ ਸੱਠ ਸੀਟਾਂ ਦੀ ਅਸੀਂ ਗਰੰਟੀ ਕਰਦੇ ਹਾਂ,
ਹੂੰ
ਭਾਵ ਬਹੁਮਤ ਦਵਾ ਦਾਂਗੇ, ਤੇ ਵੀ ਉਹ ਤੁਸੀਂ ਵੀ ਸਾਡੇ ਨਾਲ ਕੋਈ ਗੱਲ ਕਰੋ।
ਹੂੰ
ਸਾਡੇ ਨਾਲ ਕੋਈ ਗੱਲ ਕਰੋ ਜਿਸ ਕਰਕੇ ਵੀ ਤੁਹਾਡੀ ਜਿਹੜੀ ਸਰਕਾਰ ਹੈ ਇੱਥੇ ਬੜੇ ਆਰਾਮ ਨਾਲ ਤੁਹਾਨੂੰ ਕਿਤੇ ਬੜੀ ਕੋਈ ਇੱਧਰ ਉੱਧਰ ਖੇਚਲਾ ਵੀ ਨਹੀਂ ਕਰਨੀ ਪੈਣੀ ਜਾਂ ਕੁਛ ਨਹੀਂ ਕਰਨਾ ਪੈਣਾ, ਤੁਹਾਨੂੰ ਬਣੀ ਬਣਾਈ ਮੈਨੇਜ ਕਰਕੇ ਦੇ ਦੇਣੀ ਜਾਣੀ ਸਭ ਚੀਜ਼ਾਂ।
ਹਾਂਜੀ। ਹੂੰ ਸਰਕਾਰ ਬਣਾ ਕੇ ਦੇ ਦਿਆਂਗੇ। ਹੂੰ
ਲੋਕਾਂ ਕੋਲੇ ਬਹੁਤਾ ਪ੍ਰਚਾਰ ਕਰਨ ਦੀ ਲੋੜ ਨਹੀਂ, ਲੋਕਾਂ ਕੋਲੇ ਜਾਣ ਦੀ ਲੋੜ ਨਹੀਂ, ਸਰਕਾਰ ਤੁਹਾਨੂੰ ਐ ਬਕਾਇਦਾ ਥਾਲੀ 'ਚ ਪਰੋਸ ਕੇ ਦਿੱਤੀ ਜਾ ਸਕਦੀ।
ਹੂੰ ਹੂੰ
ਪਰ ਉਹ ਕਹਿੰਦੇ ਵੀ ਯਾਰ ਮੈਨੂੰ ਸ਼ੰਕਾਵਾਂ ਖੜੀਆਂ ਹੋਈਆਂ ਉਹਨਾਂ ਤੇ ਵੀ ਹੋ ਸਕਦਾ ਵੀ ਇਹ ਕੋਈ ਮੇਰੇ ਤੇ ਕੋਈ ਇਹਨੂੰ ਟਾਰਗੇਟ ਨਾ ਬਣਾਇਆ ਜਾ ਰਿਹਾ ਹੋਵੇ ਜਾਂ ਵੀ ਕੁਛ ਨਾ ਕੀਤਾ ਜਾ ਰਿਹਾ ਹੋਵੇ।
ਹੂੰ
ਤਾਂ ਉਸ ਤੋਂ ਬਾਅਦ ਉਹ ਕਹਿੰਦੇ ਮੈਂ ਰਾਹੁਲ ਗਾਂਧੀ ਜੀ ਨਾਲ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਰਾਹੁਲ ਗਾਂਧੀ ਨਾਲ ਤੁਹਾਡੀ ਮੀਟਿੰਗ ਵੀ ਸੈਟਲ ਕਰਾ ਦਿੰਦੇ।
ਹੂੰ
ਤਾਂ ਉਹ ਉਹਨਾਂ ਨੂੰ ਵੀ ਮਿਲੇ, ਉਹਨਾਂ ਕਹਿਣ ਮੁਤਾਬਕ ਵੀ ਉਹਨਾਂ ਨੂੰ ਰਾਹੁਲ ਗਾਂਧੀ ਜੀ ਨੂੰ ਮਿਲੇ।
ਜੀ। ਹੂੰ
ਪਰ ਰਾਹੁਲ ਗਾਂਧੀ ਜੀ ਜਿਵੇਂ ਆਪਾਂ ਪਿਛਲੇ ਸਮੇਂ ਵਿੱਚ ਦੱਸ ਕੇ ਹਟੇ ਹਾਂ ਵੀ ਆਹ ਹੁਣੀ ਦੱਸ ਕੇ ਹਟੇ ਹਾਂ ਵੀ ਇਸ ਵੇਲੇ ਰਾਹੁਲ ਗਾਂਧੀ ਜੀ ਛੇਤੀ ਕੀਤੀਆਂ ਮਾਰ ਖਾਣ ਵਾਲੇ ਲਈ, ਉਹਨਾਂ ਨੇ ਉਹਨਾਂ ਨੂੰ ਬਿਲਕੁਲ ਇਗਨੋਰ ਕਰਤਾ ਵੀ ਅਸੀਂ ਇਸ ਕਿਸਮ ਦੀ ਮੈਨੇਜਮੈਂਟ 'ਚ ਸਾਡੀ ਪਾਰਟੀ ਕੋਈ ਵਿਸ਼ਵਾਸ ਨਹੀਂ ਰੱਖਦੀ ਤੇ ਅਸੀਂ ਲੋਕਾਂ ਕੋਲ ਜਾਵਾਂਗੇ, ਅਸੀਂ ਲੋਕਾਂ ਨੂੰ ਵੋਟਾਂ ਵਾਸਤੇ ਬੇਨਤੀ ਕਰਾਂਗੇ, ਜੇ ਸਾਡਾ ਕੋਈ ਉਹਨਾਂ ਨੂੰ ਚੰਗਾ ਲੱਗਿਆ ਤਾਂ ਸਾਨੂੰ ਵੋਟ ਪਾ ਦੇਣਗੇ।
ਹੂੰ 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 ਹੂੰ
ਇਸ ਕਿਸਮ ਦੀ ਸਾਡਾ ਮਤਲਬ ਕਿਸੇ ਕਿਸਮ ਦਾ ਕੋਈ ਸਾਡਾ ਪਾਰਟੀ ਦਾ ਜਾਂ ਮੇਰਾ ਨਿੱਜੀ ਵੀ ਕੋਈ ਪ੍ਰੋਗਰਾਮ ਨਹੀਂ।
ਹਾਂਜੀ।
ਤੇ ਉਹਨਾਂ ਨੇ ਵੀ ਉਸ ਤੋਂ ਜਵਾਬ ਦਿੱਤਾ ਤੇ ਉਹਨਾਂ ਦੇ ਕਹਿਣ ਮੁਤਾਬਕ। ਪਰ ਅਜੇ ਤੱਕ ਮਤਲਬ ਹਲਕਿਆਂ 'ਚ ਵਾਹਵਾ ਚਰਚਾ ਚੱਲ ਰਹੀ ਹੈ ਇਹਦੇ 'ਤੇ ਵੀ ਕਿਸੇ ਮਤਲਬ ਸੱਤਾਧਾਰੀ ਪਾਰਟੀ ਦਾ ਜਾਂ ਉਹਨਾਂ ਬੰਦਿਆਂ ਦਾ ਜਿਹੜੇ ਜਿਹੜੇ ਕਿਸੇ ਨੇ ਉਹ ਭੇਜੇ ਹੋਣਗੇ ਗੁਪਤ ਤੌਰ 'ਤੇ ਜਾਂ ਕਿਵੇਂ ਜੋ ਕੁਛ ਵੀ, ਹਾਲੇ ਤੱਕ ਮਤਲਬ ਕਿਸੇ ਕਿਸਮ ਦਾ ਮੇਰੇ ਕੋਲ ਤਾਂ ਕੋਈ ਜਾਂ ਮੇਰੀ ਜਾਣਕਾਰੀ 'ਚ ਕੋਈ ਹੈ ਨਹੀਂ ਇਹ ਗੱਲ।
ਹੂੰ ਹੂੰ
ਇਹ ਵੀ ਇੱਕ ਮਤਲਬ ਬੜੀ ਪਿਛਲੇ ਸਮੇਂ ਤੋਂ ਭਾ ਆਪਣਾ ਜਿਹੜਾ ਭਾਰਤ ਹੈ ਸੰਸਾਰ ਦਾ ਵੱਡਾ ਲੋਕਤੰਤਰ ਗਿਣਿਆ ਜਾਂਦਾ ਸਭ ਤੋਂ, ਵੀ ਲੋਕ ਸਾਡੇ ਭਾਰਤ ਦੇ ਵਿੱਚ ਇਸ ਤਰ੍ਹਾਂ ਦੀਆਂ ਕਾਰਵਾਈਆਂ ਮੈਨੇਜਮੈਂਟਾਂ ਚੱਲ ਪਈਆਂ ਵੀ ਕੋਈ ਆਈਡੀਓਲੋਜੀ ਨੂੰ ਮਤਲਬ ਕਿ ਕੁਛ ਸਮਝੇ ਨਾ ਲੋਕਾਂ ਨੇ, ਨਾ ਲੀਡਰਾਂ ਨੇ ਨਾ ਵੋਟਰਾਂ ਨੇ, ਤਾਂ ਮੇਰਾ ਖਿਆਲ ਹੈ ਵੀ ਅਸੀਂ ਕਿੱਧਰ ਨੂੰ ਜਾ ਰਹੇ ਹਾਂ।
ਹੂੰ ਹੂੰ ਬਿਲਕੁਲ। ਹੂੰ
ਇਹ ਸਾਡੇ ਮਤਲਬ ਲੋਕਾਂ 'ਤੇ ਵੀ, ਵੋਟਰਾਂ 'ਤੇ ਵੀ ਤੇ ਆਮ ਜਨਤਾ 'ਤੇ ਵੀ ਇੱਕ ਕਿਸਮ ਦਾ ਇਹ ਪ੍ਰਸ਼ਨ ਚਿੰਨ੍ਹ ਹੈ, ਜਿਹਦੇ 'ਤੇ ਗੰਭੀਰਤਾ ਨਾਲ ਸਾਡੇ ਇੱਥੋਂ ਦੇ ਲੀਡਰਸ਼ਿਪ ਨੂੰ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਹੋਵੇ ਤੇ ਇੱਥੋਂ ਦੇ ਵੋਟਰ ਭਾਵੇਂ ਉਹ ਕਿਸੇ ਵੀ ਪਾਰਟੀ ਨੂੰ ਵੋਟ ਪਾਉਂਦੇ ਹੋਣ, ਉਹਨਾਂ ਨੂੰ ਸੋਚਣਾ ਪਊ ਵੀ ਅਸਲ 'ਚ ਪਿੱਛੇ ਚੱਲ ਕੀ ਰਿਹਾ।
ਹੂੰ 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 ਚੱਲ ਕੀ ਰਿਹਾ।
ਤੇ ਜੇ ਇਹ ਨਾ ਸੋਚਿਆ ਗਿਆ ਤਾਂ ਮੇਰਾ ਖਿਆਲ ਹੈ ਵੀ ਲੋਕਤੰਤਰ ਨਾਲ ਇੱਦੂ ਵੱਡਾ ਕੋਈ ਧੋਖਾ, ਇੱਦੂ ਵੱਡਾ ਕੋਈ ਫਰਾਡ ਦੋਨਾਂ ਪਾਸਿਆਂ ਤੋਂ ਮਤਲਬ ਹੋਰ ਕੋਈ ਨਹੀਂ ਹੋ ਸਕਦਾ।
ਹੂੰ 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 ਹੂੰ
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਬਿਲਕੁਲ ਦੋਸਤੋ, ਜਿਵੇਂ ਸਰਦਾਰ ਆਤਮਾ ਸਿੰਘ ਪੰਵਾਰ ਜੀ ਨੇ ਬੜੀ ਵਿਸਥਾਰ ਦੇ ਵਿੱਚ ਗੱਲਾਂ ਬਾਤਾਂ ਜਾਣਕਾਰੀ ਜਿਹੜੀ ਆਪਣੇ ਨਾਲ ਸਾਂਝੀ ਕੀਤੀ ਹੈ, ਤੇ ਆਪਾਂ ਗੱਲ ਕਰ ਲਈਏ ਵੀ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਵੱਲੋਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਉੱਤੇ ਬੜੇ ਗੰਭੀਰ ਇਲਜ਼ਾਮ ਲਾਉਣੇ ਤੇ ਉਸ ਤੋਂ ਬਾਅਦ ਰਾਸ਼ਟਰਵਾਦੀ ਕਾਂਗਰਸ ਪਾਰਟੀ ਦੇ ਜਿਹੜੇ ਮੁਖੀ ਨੇ ਸ਼ਰਦ ਪਵਾਰ, ਉਹਨਾਂ ਵੱਲੋਂ ਵੱਡਾ ਖੁਲਾਸਾ ਕਰਨਾ ਵੀ ਲੋਕਾਂ ਕੋਲੇ ਜਾਣ ਦੀ ਲੋੜ ਨਹੀਂ, ਸਰਕਾਰ ਹੈ ਜਿਹੜੀ ਤੁਹਾਨੂੰ ਬਣਾ ਕੇ ਦੇ ਦਾਂਗੇ, ਕਿਤੇ ਨਾ ਕਿਤੇ ਲੋਕਤੰਤਰ ਦੇ ਲਈ ਵੱਡਾ ਖਤਰਾ ਬਣ ਸਕਦਾ ਹੈ। ਇਸ ਲਈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਸ ਪੂਰੇ ਮਾਮਲੇ ਦੀ ਪੂਰੀ ਨਿਰਪੱਖਤਾ ਦੇ ਨਾਲ ਜਾਂਚ ਕਰਾਉਣ ਦੀ ਲੋੜ ਹੈ, ਤਾਂ ਕਿ ਰਾਹੁਲ ਗਾਂਧੀ ਵੱਲੋਂ ਜਿਹੜੇ ਇਲਜ਼ਾਮ ਲਾਏ ਗਏ ਨੇ ਉਹਨਾਂ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਭਾਰਤ ਦੇ ਲੋਕਾਂ ਦੇ ਸਾਹਮਣੇ ਲਿਆਂਦਾ ਜਾ ਸਕੇ। ਦੋਸਤੋ, ਜਲਦੀ ਕੋਈ ਫੇਰ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਮੈਨੂੰ ਤੇ ਸਰਦਾਰ ਆਤਮਾ ਸਿੰਘ ਜੀ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।